ਵਿਦੇਸ਼ ਜਾਣ ਦਾ ਚਾਅ ਹਰ ਇੱਕ ਨੂੰ ਹੁੰਦਾ ਹੈ, ਪਰ ਜਦੋਂ ਇਹ ਪਤਾ ਲੱਗੇ ਕਿ ਵਿਦੇਸ਼ ਜਾਣ ਦੇ ਨਾਂ ਤੇ ਉਸ ਦੇ ਨਾਲ ਠੱਗੀ ਹੋ ਗਈ ਹੈ, ਤਾਂ ਉਸ ਦੇ ਸਾਰੇ ਹੀ ਅਰਮਾਨ ਚੂਰ-ਚੂਰ ਹੋ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਦੇਸ਼ ਭੇਜਣ ਵਾਲੇ ਨੇ ਪੰਦਰਾਂ ਲੱਖ ਰੁਪਏ ਦੀ ਠੱਗੀ ਮਾਰ ਲਈ। ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਗੁਰਲਾਲ ਸਿੰਘ ਨੇ ਪੁਲਿਸ ਨੂੰ ਦਰਖਾਸਤ ਦਿੱਤੀ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਉਸ ਦਾ ਇੱਕ ਦੋਸਤ ਪ੍ਰਿਤਪਾਲ, ਜਿਸ ਦੇ ਨਾਲ ਉਸ ਨੇ ਗੱਲ ਕੀਤੀ ਸੀ ਅਤੇ ਉਸ ਨੇ ਕਿਹਾ ਹੈ ਕਿ ਉਸ ਦਾ ਇੱਕ ਦੋਸਤ ਸ਼ਿਵਮ, ਜੋ ਕਿ ਵਿਦੇਸ਼ ਭੇਜਣ ਦਾ ਕੰਮ ਕਰਦਾ ਹੈ। ਗੁਰਲਾਲ ਨੇ ਵਿਅਕਤੀਆਂ ਦੇ ਝਾਂਸੇ ਵਿੱਚ ਆ ਕੇ ਉਹਨਾਂ ਨੂੰ ਪੰਦਰਾਂ ਲੱਖ ਰੁਪਏ ਐਡਵਾਂਸ ਵਿੱਚ ਦੇ ਦਿੱਤੇ, ਪਰ ਵਿਅਕਤੀਆਂ ਨੇ ਜਾਲੀ ਵੀਜ਼ਾ ਲਗਵਾ ਕੇ ਉਸ ਨਾਲ ਠੱਗੀ ਮਾਰ ਲਈ। ਸ਼ਿਕਾਇਤਕਰਤਾ ਦੇ ਬਿਆਨਾਂ ਦੇ ਆਧਾਰ ਤੇ ਥਾਣਾ BassiPathana ਵਿਖੇ ਸ਼ਿਕਾਇਤ ਦਰਜ ਕੀਤੀ ਗਈ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਸਲਮਾਨ ਖਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਅਜਿਹੇ ਤਿੰਨ ਪਾਸਪੋਰਟ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਤੇ ਜਾਲੀ ਵੀਜ਼ੇ ਲੱਗੇ ਹੋਏ ਹਨ ਅਤੇ ਤਿੰਨ ਪਾਸਪੋਰਟ ਹੋਰ ਬਰਾਮਦ ਕੀਤੇ ਨੇ। ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨਾਂ ਰਿਮਾਂਡ ਲੈ ਕੇ ਪੁੱਛਗਿੱਛ ਜਾਰੀ ਕੀਤੀ ਜਾ ਰਹੀ ਹੈ।
ਲਾਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਜਗਦੇਵ ਕਲਾਂ ਅੰਮ੍ਰਿਤਸਰ ਨੇ ਆਪਣੀ ਸਟੇਟਮੈਂਟ ਰਿਕਾਰਡ ਕਰਵਾਈ, ਜਿਹਦੀ ਸਟੇਟਮੈਂਟ ਤੇ ਅਸੀਂ ਮੁਕੱਦਮਾ ਨੰਬਰ ਸੈਂਤੀ ਮਿਤੀ ਚੌਦਾਂ ਪੰਜ ਚੌਵੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ ਅੱਠ ਥਾਣਾ ਬੱਸੀ ਦਾ ਦੋਸ਼ ਕੀਤਾ। ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ, ਸਲਮਾਨ ਖਾਨ ਪੁੱਤਰ ਪਿਆਰਾ ਸ਼ਾਹ, ਲਖਵੀਰ ਸਿੰਘ ਪੁੱਤਰ ਨਹਾਰ ਸਿੰਘ, ਸ਼ਿਵਮ ਉਰਫ ਰਾਹੀ ਧਵਨ, ਰਣਜੀਤ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਜੀ। ਇਹਦੇ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ, ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਨੇ ਮਦਬਈਆਂ ਨੇ ਆਪਣੇ ਰਾਜਾ ਢਾਬਾ ਤੇ ਦਿੱਤੇ ਕੁਝ ਪੈਸੇ, ਕੁਝ ਪੈਸੇ ਇਹਨਾਂ ਨੇ ਮੋਰਿੰਡੇ ਵਗੈਰਾ ਦਿੱਤੇ ਸੀ। ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ ਤੇ, ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ, ਹੁਣ ਅਨੰਦਪੁਰ ਰੋਡ ਤੇ ਇਹਨਾਂ ਨੂੰ ਬੁਲਾਇਆ ਸੀ ਪੈਸੇ ਦੇਣ ਲਈ। ਜਦੋਂ ਮਦਈਆਂ ਨੇ ਆਪਣੇ ਪੈਸੇ ਦਿੱਤੇ ਤੇ ਪਾਸਪੋਰਟ ਲਏ ਤਾਂ ਇਹਨਾਂ ਨੇ ਉੱਥੇ ਮੌਕੇ ਤੇ ਪਾਸਪੋਰਟ ਚੈੱਕ ਕੀਤਾ, ਜਿਹਦੇ ਤੇ ਉਹਨਾਂ ਨੇ ਕਿਹਾ ਵੀ ਵੀਜ਼ੇ ਜਾਲੀ ਲਗਵਾਏ ਨੇ। ਤੁਰੰਤ ਹੀ ਉਹ ਸਾਡੇ ਕੋਲ ਆਏ, ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਿਖਾਈ ਤੇ ਅਸੀਂ ਐਫ ਆਈ ਲੌਜ ਕੀਤੀ। ਇਹਦੇ ਵਿੱਚ ਅਸੀਂ ਨੇ ਛੇ ਪਾਸ ਤਿੰਨ ਪਾਸਪੋਰਟ ਤੇ ਇਹਨਾਂ ਦੇ ਬਰਾਮਦ ਕਰਵਾਏ ਨੇ ਜਿਨ੍ਹਾਂ ਦੇ ਜਾਲੀ ਸਟਿੱਕਰ ਲੱਗੇ ਹੋਏ ਸੀਗੇ, ਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ।
ਉਹ ਜਿਹੜੀ ਏਜੰਸੀ ਸੀਗੀ, ਉਹ ਰਜਿਸਟਰ ਸੀ ਕਿ ਨੋਨ?
ਨਹੀਂ ਜੀ, ਨਾ ਤੇ ਇਹਨਾਂ ਦਾ ਕੋਈ ਦਫ਼ਤਰ ਸੀ, ਨਾ ਕੋਈ ਏਜੰਸੀ ਸੀ। ਇਹ ਕਹਿੰਦੇ ਅਸੀਂ ਆਨਲਾਈਨ ਕੰਮ ਕਰਦੇ ਹਾਂ ਤੇ ਜਿਹੜੇ ਦੋ ਵਿਅਕਤੀ ਨੇ ਫੜੇ, ਇਹ ਅੱਗੇ ਬੰਦਿਆਂ ਬਾਰੇ ਦੱਸਣਾ, ਅਸੀਂ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਐਜ਼ ਅਕਿਊਜ਼ਡ ਨੋਮੀਨੇਟ ਕਰਾਂਗੇ ਜੀ।
ਕਿੱਥੋਂ ਫੜੇ ਗਏ ਨੇ, ਜਿਹੜੇ ਕਿੱਥੋਂ ਫੜੇ ਗਏ?
ਇਹ ਇੱਥੇ ਅਨੰਦਪੁਰ ਰੋਡ ਤੋਂ ਫੜੇ ਨੇ ਜੀ।
ਸਰ, ਕੋਈ ਹੋਰ ਵੀ ਮਾਮਲਾ ਇਹਨਾਂ ਤੇ ਪਹਿਲਾਂ?
ਇਹਨਾਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ। ਕੋਈ ਕੋਈ ਜਿਨ੍ਹਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ, ਕੋਈ ਫਿਰੋਜ਼ਪੁਰ ਦਾ ਵਿਅਕਤੀ ਹੈਗਾ ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚ ਉਹਦਾ ਨੰਬਰ ਨੰਬਰ ਹੈਗਾ, ਅਸੀਂ ਉਹਨੂੰ ਵੈਰੀਫਾਈ, ਫਿਰੋਜ਼ਪੁਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਪੇਸ਼ ਕਰਤਾ ਹੀ ਨਾਲ?
ਹਾਂਜੀ ਹਾਂਜੀ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਨੂੰ ਰਿਮਾਂਡ ਹਾਸਲ ਕੀਤਾ ਜੀ। ਸਤਾਰਾਂ ਤਰੀਕ, ਸਤਾਰਾਂ ਪੰਜ ਤੱਕ ਸਾਡੇ ਕੋਲ ਇਹਨਾਂ ਦਾ ਪੁਲਿਸ ਰਿਮਾਂਡ ਹੈ।